ਦਿੱਲੀ ਦੇ ਸੀਐਮ Arvind Kejriwal ਨੂੰ ਜਮਾਨਤ ਮਿਲਣ ਤੋਂ ਬਾਅਦ ਹੁਣ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਲੀਗਲ ਸੈੱਲ ਵੱਲੋਂ ਇੱਕ ਪੱਤਰਕਾਰ ਵਾਰਤਾ ਕੀਤੀ ਜਾ ਰਹੀ ਹੈ। ਥੋੜੀ ਦੇਰ ਬਾਅਦ ਹੀ ਇਹ ਪੱਤਰਕਾਰਤਾ ਵਾਰਤਾ ਜਿਹੜੀ ਹੈ ਸ਼ੁਰੂ ਹੋ ਜਾਏਗੀ। ਬਚਤ ਭਵਨ ਦੇ ਵਿੱਚ ਇਹ ਪੱਤਰਕਾਰ ਵਾਰਤਾ ਹੈ ਔਰ ਇਸ ਦੇ ਵਿੱਚ ਪਰਮਿੰਦਰ ਸੇਠੀ, ਜਿਹੜੇ ਕਿ ਖੁਦ ਐਡਵੋਕੇਟ ਨੇ, ਉਹ ਪ੍ਰੈਜ਼ਾਈਡ ਕਰਨਗੇ, ਯਾਨੀ ਕਿ ਉਹ ਇਸ ਪੱਤਰਕਾਰਤਾ ਵਾਰਤਾ ਦੇ ਦੌਰਾਨ ਉਹੀ ਇਹ ਦੱਸਣਗੇ ਕਿ ਇਸ ਦੇ ਵਿੱਚ ਕੀ ਕੀ ਰਿਹਾ ਹੈ, ਇਸ ਜ਼ਮਾਨਤ ਦੇ ਵਿੱਚ ਕੀ ਰਿਹਾ ਹੈ, ਕਿਉਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ, ਕਿਸ ਤਰ੍ਹਾਂ ਲੀਗਲੀ ਉਹ ਇਸ ਬਾਰੇ ਜਾਣਕਾਰੀ ਦੇਣਗੇ।
ਖਾਸ ਮੌਕਾ ਜਿਹੜਾ ਉਹ ਅਸੀਂ ਖਾਸ ਤੌਰ ਤੇ ਸੁਪਰੀਮ ਕੋਰਟ ਦਾ thanks ਕਰਨਾ ਚਾਹੁੰਦੇ ਹਾਂ ਔਰ ਸੁਪਰੀਮ ਕੋਰਟ ਦੇ ਜਸਟਿਸ ਉਜੈਲ ਭੁਵਨ ਜੀ ਦਾ ਅਤੇ ਸੂਰਜਕਾਂਤ ਜੀ ਦਾ thanks ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਸਾਡੇ Arvind Kejriwal ਸਾਹਿਬ, ਜਿਹੜੇ ਦਿੱਲੀ ਦੇ ਚੀਫ ਮਿਨਿਸਟਰ ਸੀਗੇ, ਉਹਨਾਂ ਨੂੰ ਬੇਲ ਗ੍ਰਾਂਟ ਕੀਤੀ ਹੈ। ਔਰ ਦੂਸਰੇ ਪਾਸੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਕੇਸ ਦੇ ਫੈਕਟਸ ਕੀ ਸੀਗੇ ਅਤੇ ਕਿਸ ਤਰ੍ਹਾਂ ਪੋਲੀਟੀਕਲ ਰਿਵੈਲਰੀ ਦੇ ਕਾਰਨ ਸਾਡੇ ਆਫਿਸ ਜਿੰਨੇ ਵੀ ਆਫਿਸ ਬੇਅਰਰ ਸੀਗੇ, ਉਹਨਾਂ ਨੂੰ ਕਿਸ ਤਰ੍ਹਾਂ ਡਿਸਟਰਬ ਕੀਤਾ ਗਿਆ, ਕਿਉਂਕਿ ਇਹ ਕੋਈ ਆਮ ਬੰਦੇ ਨਹੀਂ ਹੈ। ਇਨਸਾਫ ਵਾਸਤੇ ਇੱਕ ਲਾਸਟ, ਇੱਕ ਆਮ ਬੰਦੇ ਦੀ ਨਾ ਇੱਕ ਆਖਰੀ ਉਮੀਦ ਹੁੰਦੀ ਹੈ ਜੁਡੀਸ਼ੀਅਲ ਕੋਰਟ। ਜਦੋਂ ਗਰੀਬ ਬੰਦੇ ਨੂੰ ਕੋਈ ਵੀ ਪੋਲੀਟੀਸ਼ੀਅਨ, ਕੋਈ ਵੀ ਪੁਲਿਸ ਅਫਸਰ ਜਾਂ ਕੋਈ ਵੀ ਇਨਸਾਫ ਨਹੀਂ ਦੇ ਪਾਉਂਦਾ ਨਾ, ਤੇ ਉਹਦੀ ਕੋਈ ਕੋਈ ਉਮੀਦ ਹੁੰਦੀ ਹੈ ਕਿ ਯਾਰ ਤੁਹਾਨੂੰ ਮੈਂ ਅਦਾਲਤ 'ਚ ਘਸੀਟਾਂਗਾ। ਜੇ ਅਦਾਲਤ ਦੇ ਪ੍ਰਤੀ ਲੋਕਾਂ ਦਾ ਵਿਸ਼ਵਾਸ ਘਟ ਜਾਵੇ, ਜੇ ਪੋਲੀਟੀਸ਼ੀਅਨ ਲੋਕ ਦੀ ਖਾਸ ਤੌਰ ਤੇ ਕੋਸ਼ਿਸ਼ ਹੁੰਦੀ ਹੈ, ਕੋਈ ਵੀ ਪੋਲੀਟੀਕਲ ਪਾਰਟੀ, ਰੂਲਿੰਗ ਪਾਰਟੀ ਹੋਏ, ਉਹੀ ਉਹਦੇ ਤੇ ਐਲੀਗੇਸ਼ਨ ਲੱਗਦੇ ਆ ਕਿ ਉਹੀ ਵਾਇਲੇਸ਼ਨ ਕਰ ਰਹੀ ਹੈ। ਜੁਡੀਸ਼ੀਅਲ ਅਫਸਰ ਨੂੰ ਉਹ ਆਪਣੇ ਸਿਸਟਮ ਦੇ ਵਿੱਚ ਲੈਣ ਦੀ ਪੂਰੀ ਕੋਸ਼ਿਸ਼ ਕਰਦੀ ਹੈ। ਜੁਡੀਸ਼ੀਅਲ ਉਹ ਵੀ ਚਾਹੁੰਦੀ ਹੈ ਕਿ ਜਿਸ ਤਰ੍ਹਾਂ ਪੋਲੀਟੀਸ਼ੀਅਨ, ਬਿਊਰੋਕਰੈਟਸ ਜਾਂ ਦੂਸਰੇ ਲੋਕ ਰਨ ਕਰ ਰਹੇ ਆ, ਤੇ ਜੁਡੀਸ਼ੀਅਲ ਕੋਰਟਸ ਸਾਡੇ ਖਿਲਾਫ ਕੋਈ ਵਰਡਿਕਟ ਨਾ ਦੇਣ। ਔਰ ਅਸੀਂ thanks ਕਰਦੇ ਹਾਂ ਜਸਟਿਸ ਸੂਰਿਆਕਾਂਤ ਜੀ ਦਾ, ਜਸਟਿਸ ਭੁਵਨ ਜੀ ਦਾ, ਕਿ ਤੁਸੀਂ ਜਿਹੜਾ ਕਮੈਂਟ ਕੀਤਾ ਨਾ ਬੇਲ ਦੇ ਦੌਰਾਨ ਕਿ ਤੋਤਾ ਪਿੰਜਰੇ ਵਿੱਚ ਬੰਦ ਹੈ ਤੇ ਆਪਣੇ ਆਕਾ ਦੇ ਕਹਿਣ ਤੇ ਹੀ ਬੋਲਦਾ ਹੈ। ਇਹ ਸੈਕਿੰਡ ਟਾਈਮ ਇਹ ਕਿਸੇ ਸੁਪਰੀਮ ਕੋਰਟ ਦੇ ਜੱਜ ਨੇ ਇਹ ਸਟੇਟਮੈਂਟ, ਇਹ ਵਰਡਿਕਟ, ਇਹ ਵਰਜਨ ਦਿੱਤੀ ਹੈ। ਇਸ ਤੋਂ ਪਹਿਲੇ ਜਦੋਂ ਕਾਂਗਰਸ ਦਾ ਪਤਨ ਹੋ ਰਿਹਾ ਸੀ, ਕਾਂਗਰਸ ਜਦੋਂ ਅਖੀਰਲੇ ਦਮਾਂ ਤੇ ਸੀਗੀ, ਉਦੋਂ ਵੀ ਕੋਰਟ ਨੇ ਐਸੀ ਸਟੇਟਮੈਂਟ ਦਿੱਤੀ ਸੀ, ਜਿਹਨੂੰ ਮੋਦੀ ਸਾਹਿਬ ਨੇ ਬੜਾ ਗੱਜ ਵੱਜ ਕੇ ਪਾਰਲੀਮੈਂਟ ਦੇ ਵਿੱਚ ਬੋਲਿਆ ਸੀ। ਇਹ ਸੈਕਿੰਡ ਟਾਈਮ ਹੁਣ ਇਹ ਸਟੇਟਮੈਂਟ ਆਈ ਹੈ ਕਿ ਤੋਤਾ ਪਿੰਜਰੇ ਵਿੱਚ ਬੰਦ ਹੈ। ਸੀਬੀਆਈ ਨੂੰ ਤੋਤਾ ਕਿਹਾ ਗਿਆ। ਸਾਡੀ ਸਭ ਤੋਂ ਵੱਡੀ ਇਨਵੈਸਟੀਗੇਸ਼ਨ ਏਜੰਸੀ, ਸਾਡੀ ਸਭ ਤੋਂ ਵੱਡੀ ਸਭ ਜਿਹਦੇ ਤੇ ਲੋਕਾਂ ਨੂੰ ਫੇਥ ਹੋਣਾ ਚਾਹੀਦਾ ਹੈ, ਅਗਰ ਉਹ ਇਸ ਤਰ੍ਹਾਂ ਤੋਤਾ ਬਣ ਕੇ ਕੰਮ ਕਰੇਗੀ ਤਾਂ ਲੋਕਾਂ ਦਾ ਵਿਸ਼ਵਾਸ ਨਾ ਤੇ ਏਜੰਸੀਆਂ ਤੇ ਰਹੇਗਾ ਅਤੇ ਨਾ ਹੀ ਲੀਡਰਾਂ ਤੇ, ਤੇ ਚਲੋ ਹੈ ਹੀ ਨਹੀਂ ਹੈ ਕਿਸੇ ਵੀ ਪੋਲੀਟੀਕਲ ਪਾਰਟੀ, ਚਾਹੇ ਮੈਂ ਆਮ ਆਦਮੀ ਪਾਰਟੀ ਦਾ, ਮੈਂ ਕਿ ਲੋਕੀ ਪੋਲੀਟੀਸ਼ੀਅਨਸ ਤੇ ਯਕੀਨ ਨਹੀਂ ਕਰਦੇ। ਮਗਰ ਇੱਕ ਅਦਾਲਤ ਤੋਂ ਜਿਹੜੀ ਅਖੀਰਲੀ ਉਮੀਦ ਹੁੰਦੀ ਹੈ, ਉਹ ਸੁਪਰੀਮ ਕੋਰਟ ਦਾ ਅਸੀਂ thanks ਕਰਦੇ ਹਾਂ, ਜਸਟਿਸ ਸਾਹਿਬ ਦਾ thanks ਕਰਦੇ ਹਾਂ ਕਿ ਉਹਨਾਂ ਨੇ ਬੜਾ ਅੱਛਾ ਆਰਡਰ ਕੀਤਾ। ਮਗਰ ਪਬਲਿਕ ਨੂੰ ਅਸੀਂ ਜ਼ਰੂਰ ਦੱਸਣਾ ਚਾਹਾਂਗੇ ਕਿ ਇਸ ਕੇਸ ਵਿੱਚ ਅਸਲੀਅਤ ਕੀ ਹੈ, ਇਸ ਕੇਸ ਦੇ ਫੈਕਟਸ ਕੀ ਹੈ। ਬੀਇੰਗ ਅ ਲੀਗਲ ਟੀਮ ਸਾਡਾ ਫਰਜ਼ ਬਣਦਾ ਕਿਉਂਕਿ ਇੱਕ ਆਮ ਆਦਮੀ ਤੱਕ ਉਹ ਗੱਲ ਨਹੀਂ ਪਹੁੰਚ ਪਾਉਂਦੀ ਔਰ ਇੱਕ ਮੀਡੀਆ ਹੀ ਇੱਕ ਐਸਾ ਰਸਤਾ ਹੈ ਜਿਸ ਦੇ ਦੁਆਰਾ ਸੱਚਾਈ ਜਿਹੜੀ ਆ ਲੋਕਾਂ ਦੇ ਵਿੱਚ ਜਾਣੀ ਚਾਹੀਦੀ ਹੈ। ਇਸ ਕੇਸ ਦੇ ਵਿੱਚ ਕਾਮਨ ਮੈਨ ਨੂੰ ਡਿਸਟਰਬ ਨਹੀਂ ਕੀਤਾ ਗਿਆ। ਇੱਕ ਚੀਫ ਮਿਨਿਸਟਰ ਜਿਨ੍ਹਾਂ ਨੂੰ 5 ਮਹੀਨੇ ਤੋਂ ਜ਼ਿਆਦਾ ਕਸਟਡੀ ਰਹੀ, ਇੱਕ ਬੇਲ ਲੈਣ ਵਾਸਤੇ ਲੋਅਰ ਕੋਰਟ ਤੋਂ ਲੈ ਕੇ ਟਰਾਇਲ ਕੋਰਟ 'ਚ ਉਹਨਾਂ ਨੇ ਬੇਲ ਲਗਾਈ। ਟਰਾਇਲ ਕੋਰਟ ਦੇ ਵਿੱਚ ਹਾਲੇ ਬੇਲ ਦਾ ਆਰਡਰ ਆਣਾ ਸੀ, without pronouncing the order ਉਹ ਕੀ ਕਰ ਰਹੇ ਕਿ CBI ਨੇ directly approach to the High Court, ਉਹ ਹਾਈ ਕੋਰਟ ਨੂੰ ਅਪਰੋਚ ਕਰ ਲਿਆ, ਹਾਲੇ ਕਿ ਆਰਡਰ ਆਇਆ ਨਹੀਂ। ਸਰ, ਐਸਾ ਕਦੀ ਹੁੰਦਾ ਨਹੀਂ, ਕੋਈ ਆਰਡਰ ਕੋਈ ਆ ਜਾਏ ਤੇ ਉਹਦੇ ਅਗੇਂਸਟ ਕੋਈ ਜਾਣਾ ਤੇ ਸਮਝ ਵੀ ਆਉਂਦੀ ਹੈ ਸਰ। ਹਾਈ ਕੋਰਟ ਅਪਰੋਚ ਕਰ ਲਿਆ ਸਰ। ਔਰ ਇਸ ਕੇਸ ਦੇ ਵਿੱਚ ਅਜੀਬ ਗੱਲ ਹੈ ਕਿ CBI ਨੇ ਜਿਹੜੀ ਅਰੈਸਟ ਕੀਤੀ ਹੈ, ਸਭ ਤੋਂ ਵੱਡੀ ਗੱਲ ਹੈ ਕਿ ਉਹ 22 ਮਹੀਨਿਆਂ ਦੇ ਬਾਅਦ ਕੀਤੀ ਹੈ ਸਰ। 22 ਮਹੀਨੇ ਉਹ ਤੋਤਾ ਬਣ ਕੇ ਵਾਚ ਕਰਦੇ ਰਹੇ ਸਰ Arvind Kejriwal ਸਾਹਿਬ ਨੂੰ, ਕੁਝ ਡਿਸਟਰਬ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ। ਇਸ ਤੋਂ ਪਹਿਲੇ ਸੰਜੇ ਸਿੰਘ ਨੂੰ ਗ੍ਰਿਫਤਾਰੀ ਕੀਤੀ, ਉਹਨਾਂ ਦੇ 7 ਮਹੀਨੇ ਉਹਨਾਂ ਨੂੰ ਕਸਟਡੀ 'ਚ ਰੱਖਿਆ। ਉਸ ਤੋਂ ਪਹਿਲੇ ਸਰ ਮਿਸਟਰ ਮਨੀਸ਼ ਸਿਸੋਦੀਆ ਜੀ ਸਰ 13 ਮਹੀਨੇ ਜੇਲ੍ਹ ਦੇ ਵਿੱਚ ਰਹੇ ਔਰ ਜੈਨ ਸਾਹਿਬ ਸਟਿਲ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ 2.25 ਸਾਲ ਹੋ ਗਏ ਆ ਜੀ ਇਸ ਕੇਸ ਦੇ ਵਿੱਚ। ਇਹ ਪਹਿਲਾ ਕੇਸ ਹੈ ਹਿੰਦੁਸਤਾਨ ਦਾ ਜਿਹਦੇ ਵਿੱਚ ਵਿਦਆਊਟ ਐਨੀ ਰਿਕਵਰੀ ਕਰਪਸ਼ਨ ਦੇ ਚਾਰਜੇਸ ਕਰੋੜਾਂ ਰੁਪਏ ਦੇ ਲੱਗ ਰਹੇ। ਕੋਈ ਕੇਸ ਐਸਾ ਨਹੀਂ ਹੁੰਦਾ ਜਦੋਂ ਆਰਮਸ ਐਕਟ ਦਾ ਕੇਸ ਜਾਂ ਕੋਈ ਕੇਸ ਪੈਂਦਾ ਕਿ ਇਹਨੇ ਬੰਦੂਕ ਨਾਲ ਗੋਲੀ ਚਲਾਈ ਤਾਂ ਬੰਦੂਕ ਹੀ ਇੱਕ ਪ੍ਰੂਵ ਹੁੰਦੀ ਹੈ, ਉਹਨੂੰ ਐਕਸਪਰਟ ਕੋਲੋਂ ਰਿਪੋਰਟ ਲੈਂਦੇ ਆ ਕਿ ਬੰਦੂਕ ਦੀ ਗੋਲੀ ਚੱਲੀ ਕਿ ਨਹੀਂ ਚੱਲੀ। ਇੱਥੇ ਫੰਡ ਦੀ ਮਿਸਅਪਰੋਪਰੀਏਸ਼ਨ, ਕਰਪਸ਼ਨ ਦੇ ਚਾਰਜੇਸ ਲਗਾਏ ਨੇ, ਮਗਰ ਇੱਕ ਪੈਸੇ ਦੀ ਰਿਕਵਰੀ ਨਹੀਂ ਹੋਈ। ਚਾਰ ਅਕਿਊਜ਼ ਜਿਹੜੇ ਮੇਨ ਅਕਿਊਜ਼ ਆਮ ਆਦਮੀ ਪਾਰਟੀ ਦੇ ਹੈ। ਇਹ ਪਹਿਲਾ ਕੇਸ ਹੈ ਹਿੰਦੁਸਤਾਨ ਦਾ ਕਿ ਸਰਕਾਰ ਟੋਟਲੀ ਫਾਲਸਲੀ ਇਨਵੋਲਵ ਕਰਨ ਦੀ ਸਾਫ਼ ਤੌਰ ਤੇ ਪਾਈ ਜਾਂਦੀ ਹੈ। ਸਰ, ਇਸ ਕੇਸ ਦੇ ਵਿੱਚ ਜਿਹੜਾ ਚਲਾਨ ਸੀਗਾ, ਪਹਿਲਾ ਚਲਾਨ, ਮੈਂ ਲੋਕਾਂ ਦੀ ਜਾਣਕਾਰੀ ਬਾਰੇ ਦੱਸਦਾ ਕਿ 20 ਨਵੰਬਰ 2022 ਨੂੰ ਇਸ ਕੇਸ ਦਾ ਜਿਹੜਾ ਕਿ main case Delhi liquor policy scam 2021 sir, ਇਸ ਕੇਸ ਦਾ ਜਿਹੜਾ ਚਲਾਨ ਸੀਗਾ 20 ਨਵੰਬਰ 2022 ਨੂੰ ਪੇਸ਼ ਕਰ ਦਿੱਤਾ ਗਿਆ ਸੀ ਔਰ ਇਸ ਦੇ ਚਲਾਨ ਤੋਂ ਬਾਅਦ ਚਾਰ ਚਲਾਨ ਹੋਰ ਪੇਸ਼ ਕੀਤੇ ਗਏ। ਅੱਜ ਤੱਕ ਪੰਜ ਚਲਾਨ ਪੇਸ਼ ਕਰ ਚੁੱਕੇ ਨੇ। Arvind Kejriwal ਨੇ ਈਡੀ ਦੇ ਆਪਣੇ ਕੇਸ ਦੇ ਵਿੱਚ ਪਹਿਲੇ ਆਪਣੀ ਬੇਲ ਕਰਾਈ ਹੈ। ਈਡੀ ਅਤੇ ਸੀਬੀਆਈ ਦੋ, ਜਿਸ ਤਰ੍ਹਾਂ ਤੋਤਾ ਮੈਨਾ ਜਾਂ ਕੁਝ ਕਹਿ ਲਓ ਤੋਤਾ ਪਿੰਜਰੇ 'ਚ ਬੰਦ ਹੈ, ਦੋਨੋਂ ਤੋਤੇ ਸਰਕਾਰ ਦੀ ਸੈਂਟਰ ਗਵਰਨਮੈਂਟ ਦੇ ਪਿੰਜਰੇ 'ਚ ਬੰਦ ਨੇ। ਈਡੀ ਸੇਮ ਫੈਕਟਸ ਤੇ ਸੇਮ ਕੇਸ ਤੇ ਅਰਵਿੰਦ ਜੀ ਦੀ ਬੇਲ ਹੋ ਜਾਂਦੀ ਹੈ ਔਰ ਉਹਦੇ ਬਾਅਦ ਸੀਬੀਆਈ ਜਿਹੜੀ ਹੈ ਜਾਗਦੀ ਹੈ, ਇਹ ਤੋਤਾ ਜਾਗਦਾ 22 ਮਹੀਨਿਆਂ ਬਾਅਦ ਔਰ 22 ਮਹੀਨਿਆਂ ਬਾਅਦ Arvind Kejriwal ਦੀ ਗ੍ਰਿਫਤਾਰੀ ਕਰਦਾ। ਫੈਕਟਸ ਤੋਂ ਜਨਾਬ ਨੂੰ ਪਤਾ ਲੱਗੇਗਾ, ਅਗਰ ਵਾਕਈ ਉਹ ਇੱਕ ਕ੍ਰਿਮੀਨਲ ਬੰਦਾ ਨਾ, ਅਗਰ ਉਹ ਕਿਸੇ ਕੇਸ ਵਿੱਚ ਇਨਵੋਲਵਡ ਹੈ ਤੇ ਕੋਈ 22 ਮਹੀਨੇ ਵਾਸਤੇ ਅੱਖਾਂ ਬੰਦ ਕਰਕੇ ਨਹੀਂ ਰੱਖਦਾ ਕਬੂਤਰ ਦੀ ਤਰ੍ਹਾਂ। ਔਰ ਇਸ ਕੇਸ ਦੇ ਮੈਂ ਫੈਕਟਸ ਜਨਾਬ ਨੂੰ ਦੱਸਾਂ ਕਿ ਈਡੀ ਦੀ ਬੇਲ ਹੋਣ ਤੋਂ ਬਾਅਦ ਸੀਬੀਆਈ ਨੇ ਅਰੈਸਟ ਕੀਤਾ। Arvind Kejriwal ਸਾਹਿਬ ਨੇ ਬੇਲ ਵਾਸਤੇ ਟ੍ਰਾਇਲ ਕੋਰਟ ਨੂੰ ਅਪਰੋਚ ਕੀਤਾ ਸੀਗਾ। ਟ੍ਰਾਇਲ ਕੋਰਟ ਦੇ ਆਰਡਰ ਪ੍ਰੋਨਾਂਸ ਕਰਨ ਤੋਂ ਪਹਿਲੇ ਇਹਨਾਂ ਨੇ ਹਾਈ ਕੋਰਟ ਨੂੰ ਅਪਰੋਚ ਕਰ ਲਿਆ ਸੀਬੀਆਈ ਨੇ, ਕਿਉਂਕਿ ਸੀਬੀਆਈ ਇਹਨਾਂ ਇੰਟਰਸਟ ਸ਼ੋ ਕਰ ਰਹੀ ਨਹੀਂ, ਯਾਨੀ ਕਿ ਪਿੱਛੇ ਕੋਈ ਵਾਕਈ ਤੋਤਾ ਪਿੰਜਰੇ ਵਿੱਚ ਹੈ ਤੇ ਆਪਣੇ ਆਕਾ ਦੇ ਕਹਿਣ ਦੇ ਮੁਤਾਬਿਕ ਹੀ ਚੱਲ ਰਿਹਾ ਹੈ। ਉਹ ਫਸਟ ਟਾਈਮ ਹੋਇਆ ਕਿ ਸਿੱਧਾ ਹੀ ਹਾਈ ਕੋਰਟ ਨੂੰ ਅਪਰੋਚ ਕਰ ਲਿਆ ਸੀਬੀਆਈ ਨੇ। ਹਾਈ ਕੋਰਟ ਨੇ ਬੇਲ ਕੈਂਸਲ ਕੀਤੀ ਉਹਨਾਂ ਦੀ 5 ਅਗਸਤ ਨੂੰ ਔਰ ਸੁਪਰੀਮ ਕੋਰਟ ਨੇ 13 ਸਤੰਬਰ ਨੂੰ ਸਰ ਫਿਰ ਬੇਲ ਕੀਤੀ। ਸਰ, ਇਹ ਬੇਲਸ ਦੀ ਪ੍ਰੋਸੀਡਿੰਗਸ ਦੇ ਵਿੱਚ ਹੀ Arvind Kejriwal ਸਾਹਿਬ ਨੂੰ 5 ਮਹੀਨੇ ਲੱਗ ਗਏ ਸਰ। Thanks ਕਰਦੇ ਸੁਪਰੀਮ ਕੋਰਟ ਦਾ, ਮਗਰ ਦੂਜੇ ਪਾਸੇ ਸਾਨੂੰ ਅਫਸੋਸ ਹੈ ਕਿ ਟ੍ਰਾਇਲ ਕੋਰਟ ਜਿਹੜੀ ਹੈ, ਜਿਹੜੀ ਹਾਈ ਕੋਰਟ ਹੈ, ਉਹ ਕਿਉਂ 5-5 ਮਹੀਨੇ ਸਾਨੂੰ without any cause, without any, ਜਿਹਦੇ ਵਿੱਚ ਕੋਈ ਰਿਕਵਰੀ ਨਹੀਂ ਹੈ, ਕੋਈ ਅਫੈਂਸ ਨਹੀਂ ਹੈ, ਔਰ ਇੰਨੇ ਸਾਲਾਂ ਬਾਅਦ ਅਗਰ ਕੋਈ ਸਾਨੂੰ ਇਨਵੋਲਵ ਕਰ ਰਿਹਾ ਹੈ। ਔਰ ਸੀਬੀਆਈ ਨੇ ਕੇਸ ਰਜਿਸਟਰਡ ਹੋਇਆ 17/8/2022 ਦਾ ਸਰ, ਔਰ ਈਡੀ ਨੇ ਆਪਣੀ ਸਰ ਜਦੋਂ ਸਟਾਰਟਿੰਗ ਤੇ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਵੀ ਸੀਬੀਆਈ ਬਿਲਕੁਲ ਸਾਇਲੈਂਟ ਰਿਹਾ ਸਰ। ਉਹਦੇ ਬਾਅਦ ਹਾਈ ਕੋਰਟ ਨੇ ਸਾਡੀ ਪ੍ਰੋਸੀਡਿੰਗ ਸਟੇ ਕਰ ਦਿੱਤੀ Arvind Kejriwal ਸਾਹਿਬ ਦੀ, 21/6/2024 ਨੂੰ ਰੈਗੂਲਰ ਬੇਲ ਗ੍ਰਾਂਟ ਕਰ ਦਿੱਤੀ ਸਰ। ਜਦੋਂ ਸਰ ਉਹ ਬੇਲ ਗ੍ਰਾਂਟ ਹੋ ਗਈ ਸਰ, ਸੇਮ ਫੈਕਟਸ ਤੇ ਦੋ ਦੋ ਕੇਸ ਚੱਲਣਗੇ ਸਰ। ਕਦੀ ਸਰ ਇਸ ਤਰ੍ਹਾਂ ਹੋਇਆ ਨਹੀਂ ਸਰ। ਫੁਟਿੰਗ ਤੇ ਚਲਾਨ ਸਰ, ਔਰ ਸਭ ਤੋਂ ਵੱਡੀ ਗੱਲ ਇਹਦੀ ਹੈ ਕਿ ਸਰ ਇਸ ਕੇਸ ਦੇ ਚਲਾਨ ਦੇ ਸਰ 6900 ਪੇਜਿਸ ਹੈ ਸਰ ਔਰ 460 ਵਿਟਨੈਸਿਸ ਹੈ, 460 ਵਿਟਨੈਸ, ਔਰ ਵਿਦਆਊਟ ਟਰਾਇਲ ਅਗਰ ਇਹ ਜੈਨ ਸਾਹਿਬ ਨੂੰ ਰੱਖਾਂਗੇ ਤੇ ਸਰ ਸ਼ਾਇਦ ਇੱਕ ਇਨਸਾਨ ਦੀ ਨਹੀਂ, ਉਹ ਜ਼ਿੰਦੇ ਆਪਣੇ ਜ਼ਿੰਦੇ ਸਰ ਬਾਹਰ ਨਹੀਂ ਆ ਸਕਦੇ, ਇੰਨਾ ਟਰਾਇਲ ਲੈਂਥੀ ਟਰਾਇਲ ਚੱਲੇਗਾ ਸਰ। ਔਰ ਇਸ ਤਰ੍ਹਾਂ ਦੀ ਸਰ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਪਹਿਲੂ ਜਿਹਨੂੰ ਮੈਂ ਚੈਲੰਜ ਕਰਕੇ ਕਹਿਣਾ ਚਾਹਨਾ, ਕਿਉਂਕਿ ਇਸ ਕੇਸ ਦੇ ਦੌਰਾਨ ਕਰਪਸ਼ਨ ਦੇ ਚਾਰजेस ਲੱਗਣ ਨਾਲ Arvind Kejriwal ਸਾਹਿਬ ਨੇ ਇਹ ਡਿਸਾਈਡ ਕੀਤਾ ਕਿ ਉਹ ਅਸਤੀਫਾ ਦੇਣਗੇ ਇਸ ਕੇਸ ਦੀ, ਕਿ ਉਹ ਕਹਿੰਦੇ ਕਿ ਮੇਰੇ ਤੇ ਕਰਪਸ਼ਨ ਦੇ ਚਾਰਜ ਲਗਾਏ, ਮੈਨੂੰ ਚੋਰ ਕਿਹਾ ਗਿਆ। ਹਾਲਾਂਕਿ ਉਹਦੇ ਚ ਰਿਕਵਰੀ ਕੋਈ ਨਹੀਂ ਹੋਈ, ਮਗਰ ਇਸ ਕੇਸ ਦੇ ਅਸਲੀ ਮੁਜਰਿਮ ਜਿਹੜਾ ਕਿ ਐਰੋਬਿੰਦੋ ਫਾਰਮਾ ਦਾ ਮਾਲਕ ਹੈ ਸਰ, ਸਾਰਥ ਰੈਡੀ, ਜਿਹੜਾ ਇਸ ਕੇਸ ਦਾ ਮੇਨ ਅਕਿਊਜ਼ਡ ਸੀਗਾ, ਜਿਸ ਨੂੰ ਕਿ ਇਸ ਕੇਸ ਦੇ ਵਿੱਚ ਸ਼ਰਾਬ ਲੀਕਰ ਸਕੈਮ ਦੇ ਵਿੱਚ ਸਭ ਤੋਂ ਪਹਿਲੇ ਪਕੜਿਆ ਗਿਆ ਸੀਗਾ, ਉਹ ਜੇਲ੍ਹ ਦੇ ਵਿੱਚ ਸੀਗਾ। ਉਹਦੇ ਕੋਲੋਂ ਪ੍ਰਾਈਮ ਮਿਨਿਸਟਰ ਜਾਂ ਬੀਜੇਪੀ ਕਹ ਲਓ, ਉਹਨਾਂ ਨੇ 5 ਕਰੋੜ ਦੀ ਰਿਸ਼ਵਤ ਲਿੱਤੀ ਉਹਨੂੰ ਛੱਡਣ ਦੀ ਪਹਿਲੇ ਟੋਕਨ ਮਨੀ ਤੈਅ ਹੋਇਆ ਸੀ ਤਕਰੀਬਨ 55 ਕਰੋੜ, ਔਰ ਟੋਕਨ ਮਨੀ ਉਹ 5 ਕਰੋੜ ਰੁਪਈਆ ਇਲੈਕਟੋਰਲ ਬੌਂਡ ਦੇ ਵਿੱਚ ਉਹਨਾਂ ਨੇ ਜਮ੍ਹਾਂ ਕਰਾਇਆ।
ਇਹ 5 ਕਰੋੜ ਰੁਪਈਆ ਏਜੰਸੀ ਨੇ ਬਰਾਮਦ ਕਿਉਂ ਨਹੀਂ ਕੀਤਾ? ਸੀਬੀਆਈ ਜਾਂ ਈਡੀ ਨੇ ਜਿੱਥੇ ਸਾਡੇ ਕੋਲ ਤੇ ਕੋਈ ਪੈਸਾ ਬਰਾਮਦ ਨਹੀਂ ਕੀਤਾ, ਅਸੀਂ ਤੇ ਡਾਕੂਮੈਂਟਰੀ ਪ੍ਰੂਫ ਦੇ ਰਹੇ ਹਾਂ ਕਿ ਇਸ ਕੇਸ ਦਾ, ਇਸ ਲੀਕਰ ਸਕੈਮ ਦੇ ਮੇਨ ਅਕਿਊਜ਼ ਜਿਹੜਾ ਸੌਰਵ ਰੈਡੀ ਹੈ, ਉਹਨੇ 5 ਕਰੋੜ ਰੁਪਇਆ ਆਪਣੀ ਜਦੋਂ ਜੇਲ੍ਹ 'ਚ ਸੀਗਾ ਉਦੋਂ ਉਹਨਾਂ ਦੇ ਅਕਾਊਂਟ 'ਚ ਪਾਇਆ ਔਰ ਉਹਦੇ ਬਾਅਦ 50 ਕਰੋੜ ਰੁਪਏ ਦੇ ਤਕਰੀਬਨ ਇਹਨੇ ਰਿਲੀਜ਼ ਹੋਣ ਤੋਂ ਬਾਅਦ ਇਮੀਡੀਏਟਲੀ 2 ਦਿਨਾਂ 'ਚ, ਵਿਦਿਨ 2-3 ਡੇਜ਼ ਉਹਨੇ 50 ਕਰੋੜ ਰੁਪਇਆ ਇਲੈਕਟੋਰਲ ਬੌਂਡ ਮੋਦੀ ਜੀ ਨੂੰ ਦਿੱਤਾ। ਉਹ ਪੈਸੇ ਨੂੰ ਐਵੀਡੈਂਸ ਦੇ ਤੌਰ ਤੇ ਸੀਬੀਆਈ ਨੇ ਤੇ ਈਡੀ ਨੇ ਉਹ ਪੈਸੇ ਨੂੰ ਜ਼ਬਤ ਕਿਉਂ ਨਹੀਂ ਕੀਤਾ? ਉਸ ਕਨਸਪੀਰੇਸੀ ਦੇ ਵਿੱਚ, ਉਸ 20 ਬੀ ਦੇ ਵਿੱਚ ਮੋਦੀ ਸਾਹਿਬ ਨੂੰ ਐਜ਼ ਐਨ ਅਕਿਊਜ਼ ਕਿਉਂ ਨਹੀਂ ਬਣਾਇਆ ਗਿਆ? ਕਿਉਂਕਿ ਮੇਨ ਦੋਸ਼ੀ ਕੋਲੋਂ ਪੈਸੇ ਲੈ ਰਿਹਾ ਔਰ ਉਹ ਪੈਸੇ ਬਰਾਮਦ ਵੀ ਕਰ ਸਕਦੀ ਹੈ ਏਜੰਸੀ, ਮਗਰ ਨਹੀਂ ਕਰ ਰਹੀ, ਨਹੀਂ ਕੀਤਾ। ਇਸ ਕਾਰਨ ਸਾਨੂੰ ਅਫਸੋਸ ਹੈ ਕਿ ਸਾਨੂੰ ਉਮੀਦ ਨਹੀਂ ਕਿ ਇਸ ਫੇਅਰ ਟ੍ਰਾਇਲ ਚੱਲੇਗਾ। ਔਰ ਚਲੋ, ਸਾਡੀ ਕਿਸਮਤ ਅੱਛੀ ਹੈ, Arvind Kejriwal ਸਾਹਿਬ ਨੇ ਬਹੁਤ ਵਧੀਆ ਐਗਜ਼ਾਮਪਲ ਦਿੱਤਾ। ਮਗਰ ਇਸ ਤੋਂ ਇਲਾਵਾ ਸਰ, ਮੇਰੀ ਖਾਸ ਤੌਰ ਤੇ, ਕਿਉਂਕਿ ਅਸੀਂ ਲੀਗਲ ਟੀਮ ਆ, ਇੰਟੈਲੈਕਚੁਅਲ ਕਲਾਸ ਨੇ ਆਮ ਆਦਮੀ ਪਾਰਟੀ ਦੇ, ਸਾਡੀ ਬੀਇੰਗ ਅ ਲੀਗਲ ਸਾਡੀ ਡਿਊਟੀ ਬਣਦੀ ਹੈ ਔਰ ਸੁਪਰੀਮ ਕੋਰਟ ਨੂੰ ਵੀ ਔਰ ਜੱਜਿਸ ਨੂੰ ਵੀ ਔਰ ਹਾਈ ਕੋਰਟ ਜੱਜਿਸ ਅਤੇ ਟ੍ਰਾਇਲ ਦੇ ਕੋਰਟ ਦੇ ਜੱਜਿਸ, ਜੁਡੀਸ਼ਰੀ ਨੂੰ ਸਾਡੀ ਇੱਕ ਰਿਕੁਐਸਟ ਅਸੀਂ ਕਰਨਾ ਚਾਹੁੰਦੇ ਹਾਂ ਕਿ ਕਿਉਂ ਕਈ ਕੇਸਿਸ ਐਗਜ਼ਾਮਪਲ ਬਣੀ ਜਾ ਰਹੇ ਆ। ਹੁਣ ਇੱਕ ਕੇਸ ਹਾਈਲਾਈਟ ਹੋ ਰਿਹਾ, ਬਹੁਤ ਜ਼ਿਆਦਾ ਹਾਈਲਾਈਟ ਹੋ ਰਿਹਾ ਸੀ ਨਾਰਥ ਈਸਟ ਦਿੱਲੀ ਦੇ ਰਾਇਟਸ ਦਾ। 2020 ਚ ਜਿਹੜੇ ਰਾਇਟਸ ਹੋਏ, ਉਹਦੇ ਚ ਸਟੂਡੈਂਟਸ ਨੂੰ ਅਰੈਸਟ ਕੀਤਾ ਹੋਇਆ। ਉਹਦੇ ਚ ਉਮਰ ਖਾਲਿਦ ਅਤੇ ਗੁਲਫਿਸ਼ਾ ਦਾ ਕੇਸ ਹੈ ਜੀ ਔਰ ਲੜਕੀ ਹੈ ਗੁਲਫਿਸ਼ਾ, ਸਟੂਡੈਂਟ ਹੈ ਸਰ, ਜਿਹਨੂੰ ਅਰੈਸਟ ਕੀਤਾ ਸਰ, ਉਹਦੀ ਬੇਲ ਹਾਈ ਕੋਰਟ 'ਚ ਪੈਂਡਿੰਗ ਹੈ ਅਤੇ 65 ਹੀਅਰਿੰਗਸ ਹੋ ਗਈਆਂ ਸਰ। ਹਾਈ ਕੋਰਟ ਦੇ ਜੱਜ ਦੋ ਵਾਰੀ ਆਰਗੂਮੈਂਟਸ ਹੋ ਚੁੱਕੇ ਆ ਸਰ, ਮਗਰ ਜਸਟਿਸ ਨਹੀਂ ਕਰ ਪਾ ਰਹੇ। ਜਿੱਥੇ ਸੁਪਰੀਮ ਕੋਰਟ ਦੇ ਜੱਜ ਨੇ ਸਾਨੂੰ ਬੇਲ ਗ੍ਰਾਂਟ ਕੀਤੀ, ਅਸੀਂ thanks ਕਰਦੇ ਹਾਂ। ਉੱਥੇ ਅਸੀਂ ਸੁਪਰੀਮ ਕੋਰਟ ਦੇ ਜੱਜਿਸ ਨੂੰ ਕਹਿੰਦੇ ਹਾਂ ਕਿ ਪਲੀਜ਼ ਇਹਨਾਂ ਨੂੰ ਹਿੰਮਤ ਦਿਓ, ਇਹਨਾਂ ਦੀ ਟ੍ਰੇਨਿੰਗ ਲਓ, ਸੈਸ਼ਨ ਜੱਜ ਹੋਵੇ ਚਾਹੇ ਹਾਈ ਕੋਰਟ ਦੇ ਜੱਜ ਹੋਵੇ, ਇਹਨਾਂ ਨੂੰ ਪਾਵਰਫੁਲ, ਇਹਨਾਂ ਨੂੰ ਐਨਰਜੀ ਦਿਓ ਸਰ, ਇਹਨਾਂ ਨੂੰ ਤਾਕਤ ਦਿਓ ਕਿ ਇਹ ਜਿਹੜੇ ਹਾਰਡ ਡਿਸੀਜਨ ਹੈ, without any political interference, without any pressure ਜਿਹੜੇ ਹੈ ਉਹ ਡਿਸਾਈਡ ਕਰ ਸਕਣ। ਹੁਣ ਹਾਈ ਕੋਰਟ ਨੇ 50 ਹੀਅਰਿੰਗਸ ਲਗਾ ਦਿੱਤੀਆਂ ਔਰ ਗੁਲਫਿਸ਼ਾ ਹੈ ਵੀ ਸਾਡੀ ਮੁਸਲਿਮ ਭੈਣ ਹੈ। ਇਸ ਤਰ੍ਹਾਂ ਕਿਸੇ ਦੇ ਦਿਮਾਗ ਦੇ ਅੰਦਰ ਡਿਸਕ੍ਰਿਮੀਨੇਸ਼ਨ ਵਾਲੀ ਜਦੋਂ ਗੱਲ ਆਉਂਦੀ ਹੈ ਨਾ ਸਰ, ਮੈਂ ਐਗਜ਼ਾਮਪਲ ਦੇਣਾ 1984 ਦੇ ਦੰਗਿਆਂ ਦਾ ਕੇਸ ਦਾ। ਅੱਜ 40 ਸਾਲ ਹੋ ਗਏ, ਅਖਬਾਰ 'ਚ ਪੜ੍ਹੀਦਾ ਜੀ ਟਾਈਟਲਰ ਤੇ ਚਾਰਜ ਲੱਗ ਗਿਆ ਜੀ, ਮਜ਼ਾਕ ਲੱਗਦਾ ਹੈ। ਔਰ ਇਸ ਦਾ ਨਤੀਜਾ ਪਤਾ ਕੀ ਹੋਇਆ? ਇਸ ਦਾ ਨਤੀਜਾ ਹੋਇਆ ਕਿ ਜਿਨ੍ਹਾਂ ਨੇ ਲਲਿਤ ਮਾਕਨ ਜਾਂ ਜਿਨ੍ਹਾਂ ਨੇ ਆਪਣੇ ਲੈਵਲ ਤੇ ਹੀ ਦੰਗਾ ਕਰਨ ਵਾਲੇ ਲੀਡਰਾਂ ਨੂੰ ਗੋਲੀ ਨਾਲ ਮਾਰਿਆ ਸੀ ਨਾ, ਉਹ ਪੰਜਾਬ ਦੇ ਅੱਜ ਹੀਰੋ ਬਣ ਗਏ। ਜੁਡੀਸ਼ਰੀ ਜਿੱਥੇ ਜਿੱਥੇ ਵੀ ਕਮਜ਼ੋਰ ਹੋਏਗੀ, ਉੱਥੇ ਟੈਰਰਿਜ਼ਮ ਜਿਹੜਾ ਉਹ ਹਾਵੀ ਹੋ ਜਾਏਗਾ। ਮੈਂ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੁਡੀਸ਼ਰੀ ਜਿਹੜੀ ਆ ਨਾ, ਉਹ ਹਮੇਸ਼ਾ ਹਰ ਮੁਲਕ ਦੀ ਬਹੁਤ ਸਟਰੋਂਗ ਹੋਣੀ ਚਾਹੀਦੀ। ਕਿਉਂ ਨਹੀਂ ਸਾਡੇ ਰੇਪ ਐਂਡ ਮਰਡਰ ਕੇਸਿਸ ਦੇ ਵਿੱਚ, ਕਿਉਂ ਸਾਡੇ ਜਿੰਨੇ ਦੂਸਰੇ ਕੇਸਿਸ ਆਉਂਦੇ ਆ, ਹੀਨੀਅਸ ਕ੍ਰਾਈਮ ਜਿਹੜੇ ਆਉਂਦੇ ਨੇ, ਉਹਨਾਂ ਕੇਸਾਂ ਦੇ ਵਿੱਚ ਅਸੀਂ ਡਿਸੀਜਨ ਕਿਉਂ ਨਹੀਂ ਲੈ ਪਾਉਂਦੇ? ਹੁਣ ਰੀਸੈਂਟਲੀ ਸਰ, ਮਨੀਪੁਰ ਦੇ ਕੇਸਿਸ ਆ ਸਰ, ਗੈਂਗ ਰੇਪ ਸਰ, ਸੜਕਾਂ ਦੇ ਉੱਤੇ ਸਾਰਾ ਵਾਕਿਆ ਨੂੰ ਸਾਰਿਆਂ ਨੇ ਦੇਖਿਆ ਸਰ। ਮਗਰ ਸੁਪਰੀਮ ਕੋਰਟ ਨੂੰ ਸਾਨੂੰ ਬੜੀ ਉਮੀਦ ਸੀ ਕਿ ਸੁਓ ਮੋਟੋ ਸਰ ਉਹ ਆਪਣੇ ਆਪਣੇ ਲੈਵਲ ਤੇ ਐਕਸ਼ਨ ਲੈਣਗੇ ਸਰ। ਕਿਉਂ ਸਰ, ਕਿਉਂ ਸਾਨੂੰ ਸਰ ਹੁਣ ਇਲੈਕਟੋਰਲ ਬੌਂਡਸ ਦਾ ਇੱਕ ਕੇਸ ਖੁੱਲਿਆ ਸਰ, ਜਿਹਦੇ ਵਿੱਚ ਸੈਂਕੜੇ ਕੰਪਨੀਜ਼ ਅਤੇ ਲੋਕਾਂ ਨੂੰ ਪਹਿਲੇ ਇਨਕਮ ਟੈਕਸ ਦਾ ਰੇਡ ਕਰਵਾਇਆ ਗਿਆ, ਈਡੀ ਦਾ ਰੇਡ ਕਰਵਾਇਆ ਗਿਆ, ਸੀਬੀਆਈ ਦਾ ਰੇਡ ਕਰਵਾਇਆ ਗਿਆ, ਉਹਨਾਂ ਤੇ ਜੀਐਸਟੀ ਦੇ ਅਲੱਗ ਅਲੱਗ ਕੇਸਿਸ ਫਾਈਲ ਕੀਤੇ ਗਏ, ਫਿਰ ਉਹਨਾਂ ਕੋਲੋਂ ਇਲੈਕਟੋਰਲ ਬੌਂਡ ਲਿੱਤੇ ਗਏ ਸਰ। ਇੰਨਾ ਕਰਪਸ਼ਨ ਦਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਸਕੈਮ ਆਊਟ ਕੀਤਾ ਸੁਪਰੀਮ ਕੋਰਟ ਨੇ, ਮਗਰ ਇੰਡੀਵਿਜੂਅਲ ਲੈਵਲ ਤੇ ਉਹਦੀ ਜਿਹੜੀ ਇਨਕੁਆਇਰੀ ਕਰਾਉਣ ਵਾਸਤੇ ਕਿਸੇ ਨੇ ਵੀ ਉਹਨਾਂ ਤੇ FIR lodge ਕਰਾਉਣ ਬਾਰੇ ਮੁਤੱਲਕ ਸਾਰੇ ਸਾਇਲੈਂਟ ਹੋ ਕੇ ਬੈਠੇ ਹੋਏ। ਕਿਉਂ ਡਿਕਟੇਟਰ ਕੋਲੋਂ ਡਰੀ ਜਾ ਰਹੇ? ਅਸੀਂ ਕੋਈ ਡਿਕਟੇਟਰਸ਼ਿਪ ਵਾਲੀ ਗੱਲ ਨਹੀਂ ਹੈ ਉਹਦੇ 'ਚ। ਇਸ ਤੋਂ ਪਹਿਲੇ ਇੰਦਰਾ ਗਾਂਧੀ ਵੀ ਨੇ ਵੀ ਬਹੁਤ ਡਿਕਟੇਟਰਸ਼ਿਪ ਕੀਤੀ ਹੈ। ਬੜੀ ਦੇਰ ਉਹਨਾਂ ਨੇ ਵੀ ਇਸੇ ਤਰ੍ਹਾਂ ਹੀ ਕਿਸੇ ਆਪਣੇ ਰਾਜਨੀਤੀ ਦੁਸ਼ਮਣ ਨੂੰ ਪੈਦਾ ਨਹੀਂ ਹੋਣ ਦਿੱਤਾ, ਰਾਜਨੀਤੀ ਦੁਸ਼ਮਣ ਨੂੰ ਉਹਨੇ ਪਾਵਰਫੁਲ ਨਹੀਂ ਹੋਣ ਦਿੱਤਾ। ਸਟੇਟਾਂ ਦੇ ਵਿੱਚ ਸਰਕਾਰਾਂ ਤੋੜਦੇ ਰਹੇ ਨੇ। ਉਹ ਉਹੀ ਕੰਮ ਮੋਦੀ ਜੀ ਕਰ ਰਹੇ ਆ। ਰਿਜ਼ਲਟ ਤੇ ਸੇਮ ਹੀ ਆਏਗਾ, ਤੁਸੀਂ ਦੇਖ ਲੈਣਾ, ਵਕਤ ਬੜੀ ਤੇਜ਼ੀ ਨਾਲ ਬੀਤ ਜਾਏਗਾ। ਔਰ ਮਨੀਪੁਰ ਦੇ ਕੇਸਿਸ ਤੋਂ ਬਾਅਦ ਇਲੈਕਟੋਰਲ ਬੌਂਡਸ ਦੇ ਵਿੱਚ ਤੇ ਬਿਗੇਸਟ ਸਕੈਮ ਹੋਣ ਦੇ ਬਾਵਜੂਦ 12,000 ਕਰੋੜ ਦਾ ਕੋਈ ਸਕੈਮ ਹੋਵੇ ਔਰ ਅਤੇ ਲੋਕ ਚੁੱਪ ਕਰਕੇ ਬੈਠੇ ਰਹਿਣ, ਉਹ ਪ੍ਰੈਸ ਅਗਰ ਤੁਸੀਂ ਚਾਹੋ ਤੇ ਮੋਦੀ ਜੀ ਨੂੰ ਮਜਬੂਰ ਕਰ ਸਕਦੇ ਹੋ ਕਿ ਇਹਦੀ ਇਨਕੁਆਇਰੀ ਕਰਾਉਣ ਇਮਾਨਦਾਰੀ ਦੇ ਨਾਲ। ਅਸੀਂ ਚੈਲੰਜ ਕਰਦੇ ਹਾਂ, ਅਸੀਂ ਚੈਲੰਜ ਕਰਦੇ ਹਾਂ, ਅਸੀਂ ਕੰਪਲੇਨੈਂਟ ਬਣਨ ਨੂੰ ਤਿਆਰ ਹਾਂ, ਅਸੀਂ ਕੰਪਲੇਨੈਂਟ ਬਣਦੇ ਹਾਂ। ਤੁਸੀਂ ਅਗਰ ਅਸੀਂ ਝੂਠੇ ਪਾਏ ਜਾਵਾਂਗੇ, ਤੁਸੀਂ ਸਾਡੇ ਤੇ 182 ਦੀ ਕਾਰਵਾਈ ਕਰੋ, ਸਾਨੂੰ ਅੰਦਰ ਭੇਜੋ। ਮਗਰ ਇੱਕ ਮੁਲਕ ਦੇ ਅੰਦਰ ਇੱਕ ਬੰਦੇ ਨੂੰ ਪਹਿਲੇ ਈਡੀ ਦੇ ਕੇਸ ਫਸਾ ਕੇ, ਫਿਰ ਉਹਦੇ ਕੋਲ ਪੈਸੇ ਲੈ ਕੇ, ਫਿਰ ਉਹਨੂੰ ਈਡੀ ਦੇ ਕੇਸ ਚੋਂ ਬਾਹਰ ਕੱਢਣਾ, ਇਸ ਮੀਨ ਸਭ ਸਿੱਧੀ ਕਰਪਸ਼ਨ ਨਜ਼ਰ ਆ ਰਹੀ ਹੈ, ਮਗਰ ਕੋਈ ਬੋਲਣ ਨੂੰ ਤਿਆਰ ਨਹੀਂ ਹੈ। ਔਰ ਸਰ, ਸੈਬੀ ਸਟਾਕ ਐਕਸਚੇਂਜ ਦਾ ਸਕੈਮ ਰੀਸੈਂਟਲੀ ਹੋਇਆ ਸਰ। ਸਾਡੇ ਲੱਖਾਂ ਇਨਵੈਸਟਰ ਹੈ, ਸਮਾਲ ਇਨਵੈਸਟਰ ਹੈ ਸਰ, ਛੋਟੇ ਛੋਟੇ EMPLOYEES ਜਿਹੜੇ middle class, lower middle class families ਨੂੰ ਬਿਲੋਂਗ ਕਰਦੇ ਆ, ਉਹ ਸ਼ੇਅਰ 'ਚ ਇਨਵੈਸਟਮੈਂਟ ਕਰਦੇ ਆ ਸਰ। ਇੰਸ਼ੋਰੈਂਸ ਦੇ ਇਹ ਸਾਡੇ ਏਜੰਟਸ ਹੋ ਜਾਣ, ਇੰਸ਼ੋਰੈਂਸ ਕੰਪਨੀ 'ਚ ਜੌਬ ਕਰਨ ਵਾਲੇ, ਬੈਂਕਿੰਗ ਦੇ ਵਿੱਚ ਕਲਰਕਸ ਹੋ ਜਾਣ, ਬੜੇ ਛੋਟੇ ਛੋਟੇ ਜਿਹੜੇ ਉਮੀਦ ਕਰਦੇ ਕਿ ਅਸੀਂ ਵੀ ਸ਼ਾਇਦ ਕਦੀ ਅਮੀਰ ਹੋ ਜਾਈਏ ਸਰ। ਉਹਦੇ ਨਾਲ ਇੰਨਾ ਧੋਖਾ ਹੋਇਆ ਸਰ ਸਟਾਕ ਮਾਰਕੀਟ ਸਕੈਮ ਦੇ ਵਿੱਚ, ਕਿਸੇ ਨੇ ਅੱਜ ਤੱਕ ਸੁਪਰੀਮ ਕੋਰਟ ਦੇ ਜੱਜ ਨੇ ਜਾਂ ਹਾਈ ਕੋਰਟ ਜੱਜ ਨੇ ਆਪਣੇ ਲੈ ਤੇ ਸੂਓ ਮੋਟੋ ਲੈਵਲ ਤੇ ਇਨਕੁਆਇਰੀ ਮਾਰਕ ਕਰਕੇ FIR ਦਰਜ ਨਹੀਂ ਕਰਾਈ ਸਰ। ਇਸ ਤੋਂ ਇਲਾਵਾ ਸਰ, ਹਿੰਦੁਸਤਾਨ ਦੇ ਅੰਦਰ ਸਾਡੇ ਫਿਊਚਰ, ਸਾਡੇ ਨੌਜਵਾਨ ਪੀੜ੍ਹੀ ਨਾਲ ਕੈਸਾ ਮਜ਼ਾਕ ਉਡਾਇਆ ਗਿਆ, ਨੀਟ ਦੇ ਪੇਪਰਸ ਦੇ ਵਿੱਚ ਕਿਸ ਤਰ੍ਹਾਂ ਲੀਕ ਆਊਟ ਕੀਤਾ ਗਿਆ। ਕਿਉਂ ਸਰ, ਕਿਉਂ ਕੋਰਟਸ ਅੱਖਾਂ ਬੰਦ ਕਰਕੇ ਬੈਠੀਆਂ? ਕਹਿ ਨਹੀਂ ਠੀਕ, ਅੱਛੀ ਗੱਲ ਹੈ, ਉਹਨਾਂ ਨੇ ਸੁਪਰੀਮ ਕੋਰਟ ਜੱਜ ਸਾਹਿਬ ਨੇ ਕਿਹਾ ਕਿ ਤੋਤਾ ਜਿਹੜਾ ਪਿੰਜਰੇ 'ਚ ਬੰਦ ਹੈ, ਮਗਰ ਇੱਕ ਅਦਾਲਤ ਤੋਂ ਇਲਾਵਾ, ਇੱਕ ਸੁਪਰੀਮ ਕੋਰਟ ਦੇ ਜਸਟਿਸ ਅਤੇ ਹਾਈ ਕੋਰਟ ਦੇ ਜੱਜਿਸ ਤੋਂ ਇਲਾਵਾ ਸਾਨੂੰ ਪੋਲੀਟੀਸ਼ੀਅਨ ਕੋਲੋਂ 0% ਉਮੀਦ ਹੈ ਸਰ। ਅਸੀਂ ਇੱਥੋਂ ਸਾਨੂੰ ਇਨਸਾਫ ਮਿਲਣ ਵਾਲਾ ਨਹੀਂ ਹੈ। ਇੰਨੇ ਵੱਡੇ ਵੱਡੇ ਜਿਹੜੇ ਵਾਕਿਆ ਹੋਏ ਨੇ, ਉਹਦੇ ਤੇ ਕੋਈ ਵੀ ਨਹੀਂ ਬੋਲ ਰਿਹਾ ਔਰ ਕੋਈ ਬੋਲਣਾ ਨਹੀਂ ਚਾਹੁੰਦਾ। ਔਰ ਅੱਧਾ ਹਿੰਦੁਸਤਾਨ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੇ ਦੋਸਤ ਅਡਾਨੀ ਸਾਹਿਬ ਨੂੰ ਦੇ ਦਿੱਤਾ ਸਰ। ਏਅਰਪੋਰਟ ਦੇ ਦਿੱਤੇ, ਬੰਦਰਗਾਹਾਂ ਦੇ ਦਿੱਤੀਆਂ, ਪਬਲਿਕ ਸੈਕਟਰ ਦੇ ਜਿੰਨੀ 60 ਸਾਲਾਂ 'ਚ, ਮੈਂ ਕਾਂਗਰਸ ਨਹੀਂ ਕਵਾਂਗਾ, ਹਿੰਦੁਸਤਾਨ ਨੇ ਜਿੰਨੇ ਪ੍ਰੋਜੈਕਟ ਬਣਾਏ ਸੀਗੇ, ਉਹ ਪ੍ਰੋਜੈਕਟ ਸਾਰੇ ਉਹਦੇ ਹਵਾਲੇ ਕਰਤੇ, ਜਦਕਿ ਕੋਈ ਆਕਸ਼ਨ ਨਹੀਂ ਕੀਤੀ। ਬੈਂਕਾਂ ਦੇ ਵਿੱਚ ਉਹਦੇ ਲੋਨ ਕਿੰਨੇ ਮਾਫ ਕਰ ਦਿੱਤੇ, ਕਿੰਨੇ ਹਜ਼ਾਰ ਕਰੋੜਾਂ ਦੇ, ਔਰ ਇੱਕ ਕਿਸਾਨ 5 ਲੱਖ ਦੇ ਲੋਨ ਪਿੱਛੇ ਆਪਣੇ ਆਪ 'ਚ ਸੁਸਾਈਡ ਕਰ ਲੈਂਦਾ ਹੈ। ਔਰ ਇੱਕ ਮਿਡਲ ਕਲਾਸ ਔਰ ਇੱਕ ਲੋਅਰ ਕਲਾਸ ਦਾ ਬੰਦਾ ਜਿਹਨੇ 2 ਲੱਖ ਦਾ ਬੈਂਕ ਦਾ ਕਲੇਮ ਕਰਨਾ ਹੁੰਦਾ, ਬੈਂਕ ਦੇ ਵਿੱਚ ਇੱਕ ਐਸਾ ਮਾਫੀਆ ਬੈਠਾ ਜਿਹੜਾ 2 ਲੱਖ 2.5 ਲੱਖ ਪਿੱਛੇ ਉਹਦਾ ਮਕਾਨ ਨੂੰ ਜ਼ਬਰਦਸਤੀ ਜ਼ਬਤ ਕਰ ਲੈਂਦੇ ਔਰ ਕਰੋੜਾਂ ਰੁਪਏ ਦਾ ਉਹਨਾਂ ਦਾ ਫੰਡ ਮਾਫ ਕਰਨਾ ਅਡਾਨੀ ਸਾਹਿਬ ਦਾ। ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਇਹਨਾਂ ਦਾ ਗਵਰਨਰ, ਜੰਮੂ ਕਸ਼ਮੀਰ ਦੇ ਜਿਹੜੇ ਐਕਸ ਗਵਰਨਰ ਹੈ, ਉਹਨਾਂ ਨੇ ਕਿਹਾ ਕਿ ਅਡਾਨੀ ਤੇ ਨਜ਼ਰ ਆ ਰਿਹਾ ਤੁਹਾਨੂੰ, ਅਡਾਨੀ ਦੀ ਜਿੰਨੀ ਪ੍ਰਾਪਰਟੀ ਹੈ ਉਹਦਾ ਅਸਲ ਮਾਲਕ ਮੋਦੀ ਜੀ ਹੈ। ਤੇ ਫਿਰ ਇਸ ਗੱਲ ਦੀ ਅੱਜ ਤੱਕ ਮੋਦੀ ਸਾਹਿਬ ਜਾਂ ਬੀਜੇਪੀ ਜਾਂ ਆਰਐਸਐਸ ਨੇ ਇਸ ਦਾ ਜਵਾਬ ਨਹੀਂ ਦਿੱਤਾ, ਆਪਣੇ ਗਵਰਨਰ ਦੇ ਐਲੀਗੇਸ਼ਨ ਦਾ ਜਵਾਬ ਨਹੀਂ ਦੇ ਪਾ ਰਹੇ। It's ਮੀਨ ਕਿ they are corrupt. ਔਰ ਇਹਦੇ ਮੁਤੱਲਕ ਸੁਪਰੀਮ ਕੋਰਟ, ਹਾਈ ਕੋਰਟ, ਔਰ ਸਾਨੂੰ ਤੇ ਉਮੀਦ ਉਹਨਾਂ ਤੋਂ ਹੀ ਆ ਨਾ, ਹੋਰ ਤੇ ਕੋਈ ਗਰੀਬ ਬੰਦਾ ਪ੍ਰਧਾਨ ਮੰਤਰੀ ਨੂੰ ਅੰਦਰ ਨਹੀਂ ਕਰ ਪਾਏਗਾ ਜੇਲ੍ਹ 'ਚ। ਜਦੋਂ ਉਹਨਾਂ ਦਾ ਗਵਰਨਰ ਕਹਿ ਰਿਹਾ ਕਿ ਇਹ ਸਾਰਾ ਪੈਸਾ ਜਿਹੜਾ ਹੈ, ਇਹ 2 ਨੰਬਰ ਦਾ ਜਿਹੜਾ ਉਹਨਾਂ ਨੂੰ ਲੈਂਡ ਦਿੱਤਾ ਜਾ ਰਿਹਾ, ਉਹਨਾਂ ਨੂੰ ਪ੍ਰਾਪਰਟੀਆਂ ਦਿੱਤੀਆਂ ਜਾ ਰਹੀਆਂ, ਉਹ ਮੋਦੀ ਸਾਹਿਬ ਦੀ ਆਪਣੀ ਪ੍ਰਾਪਰਟੀ ਹੈ ਤੇ ਉਹਦਾ ਕੋਈ ਜਵਾਬ ਨਹੀਂ ਆ ਰਿਹਾ। ਇਸ ਦੀ ਇਨਕੁਆਇਰੀ ਬੈਠਣੀ ਚਾਹੀਦੀ ਹੈ। ਅਸੀਂ ਇਹੀ ਪ੍ਰੇ ਕਰਨਾ ਚਾਹੁੰਦੇ ਹਾਂ। ਔਰ ਇਹਦੀ ਡਿਟੇਲ ਜਿਹੜਾ 2 ਮਿੰਟ ਤੁਹਾਨੂੰ ਵਾਲੀਆ ਸਾਹਿਬ ਕਲੀਅਰ ਕਰਨਗੇ ਕਿ ਫੈਕਟਸ ਕੀ ਨੇ। ਪਲੀਜ਼।
ਅੱਜ ਦੀ ਇਹ press conference legal wing Punjab ਔਰ ਇੰਟੈਲੈਕਚੁਅਲ ਵਿੰਗ ਪੰਜਾਬ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦਾ ਮੈਂ ਪੰਜਾਬ ਦਾ ਜੁਆਇੰਟ ਸੈਕਟਰੀ ਹਾਂ, ਲੀਗਲ ਵਿੰਗ ਦੇ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਦੇ ਸੇਠੀ ਸਾਹਿਬ। ਔਰ ਮੈਂ ਫੈਕਟਸ 'ਚ ਨਹੀਂ ਜਾਵਾਂਗਾ, ਉਹ ਦੱਸਤਾ, ਰੈਪੀਟੀਸ਼ਨ ਨਹੀਂ ਹੋਣਾ ਚਾਹੀਦਾ ਜ਼ਿਆਦਾ। ਮੈਂ ਸਿਰਫ ਦੋ ਤਿੰਨ ਗੱਲਾਂ ਕਰਨੀਆਂ ਕਿ ਇੱਕ ਤੇ ਅੱਜ ਅਸੀਂ ਦੋਸਤ ਸਾਰੇ ਸੈਲੀਬ੍ਰੇਸ਼ਨ ਲਈ ਇਕੱਠੇ ਹੋਏ ਸੀ, ਜਿਹੜੀ ਕੇਜਰੀਵਾਲ ਜੀ ਨੂੰ ਕਾਫੀ ਤਸ਼ੱਦਦ ਕੇਂਦਰ ਸਰਕਾਰ ਨੇ ਜਿਹੜੇ ਕੀਤੇ, ਉਸ ਤੋਂ ਬਾਅਦ ਬੇਲ ਹੋਈ ਹੈ ਔਰ ਉਹਦੀ ਤਫਸੀਲ ਸੇਠੀ ਸਾਹਿਬ ਨੇ ਤੁਹਾਨੂੰ ਦੱਸ ਦਿੱਤੀ ਹੈ। ਔਰ ਦੂਸਰਾ, ਅਸੀਂ ਸਵਾਗਤ ਕਰਦੇ ਹਾਂ ਕੇਜਰੀਵਾਲ ਜੀ ਨੇ ਜਿਹੜਾ ਕੱਲ੍ਹ ਫੈਸਲਾ ਲਿਆ ਕਿ ਮੈਂ 2 ਦਿਨਾਂ ਦੇ ਵਿੱਚ ਵਿੱਚ ਅਸਤੀਫਾ ਦੇ ਦਾਂਗਾ ਤੇ ਮੈਂ ਜਨਤਾ ਦੀ ਅਦਾਲਤ 'ਚ ਜਾਵਾਂਗਾ। ਔਰ ਇਹ ਬੰਦੇ ਦੀ ਮਹਾਨਤਾ ਹੈ ਕਿ ਡਿਕਟੇਟਰ ਜਾਂ ਏਜੰਸੀਆਂ ਜਿਹੜੀਆਂ ਨੇ CBI ਤੇ ED, ਉਹਨਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਕਿ ਰਿਜ਼ਾਈਨ ਕਰ ਦੇ ਕੇਜਰੀਵਾਲ, ਕਰ ਦੇਵੇ ਔਰ ਪਾਰਟੀ ਨੂੰ ਖੇਰੂ ਖੇਰੂ ਕਰ ਦੇ, ਪਾਰਟੀ ਖਤਮ ਕਰ ਦਈਏ। ਪਰ ਉਸ ਡਿਕਟੇਟਰ ਅੱਗੇ, ਮੋਦੀ ਅਮਿਤ ਸ਼ਾਹ ਅੱਗੇ ਔਰ ਜੋ ਵੀ ਤਸ਼ੱਦਦ ED CBI ਨੇ ਕੀਤੇ, ਉਹਨਾਂ ਅੱਗੇ ਉਹ ਬੰਦਾ ਨਹੀਂ ਝੁਕਿਆ। ਉਹ ਕਹਿੰਦਾ ਮੈਂ ਇੱਕ ਦੇਖੋ ਨੈਰੇਟਿਵ ਕਾਇਮ ਕੀਤਾ ਕਿ ਚੀਫ ਮਿਨਿਸਟਰ ਨੂੰ ਤੁਸੀਂ ਨਹੀਂ ਹਟਾ ਸਕਦੇ। ਇਹ ਕੇਜਰੀਵਾਲ ਨੇ ਪਹਿਲੀ ਵਾਰੀ ਕੀਤਾ। ਲੋਕੀ ਰਿਜ਼ਾਈਨ ਕਰ ਜਾਂਦੇ ਆ, ਉਹ ਕਹਿੰਦੇ ਕਿਉਂ? ਕਿਉਂਕਿ ਇੱਕ ਐਸਾ ਬੰਦਾ ਹੈ ਜਿਹਨੂੰ ਟੈਕਨੀਕੈਲਿਟੀ ਪਤਾ ਹੈ, ਜਿਹੜਾ ਪੜ੍ਹਿਆ ਲਿਖਿਆ ਹੈ, ਜਿਹੜਾ ਡਰਦਾ ਨਹੀਂ ਹੈ। ਉਹ ਕਹਿੰਦਾ ਮੈਂ ਰਿਜ਼ਾਈਨ ਨਹੀਂ ਕਰਨਾ, ਕੰਮ ਚੱਲਦਾ ਰਹੇਗਾ, ਸਰਕਾਰ ਚੱਲਦੀ ਰਹੇਗੀ। ਪਰ ਲਾਲਚ ਨਹੀਂ ਸੀ, ਇਸ ਕਰਕੇ ਬਾਹਰ ਆ ਕੇ ਬੇਲ ਤੋਂ ਬਾਅਦ ਕੇਜਰੀਵਾਲ ਜੀ ਕਹਿ ਰਹੇ ਨੇ ਕਿ ਮੈਂ ਜਨਤਾ ਦੀ ਅਦਾਲਤ 'ਚ ਜਾਵਾਂਗਾ ਔਰ ਮੈਂ 2 ਦਿਨਾਂ 'ਚ ਅਦਾਲਤ ਜਿਹੜਾ ਇੱਕ ਅਸਤੀਫਾ ਦੇਵਾਂਗਾ ਔਰ ਉਸ ਤੋਂ ਬਾਅਦ ਜਨਤਾ ਦੀ ਅਦਾਲਤ 'ਚ ਜਾਵਾਂਗਾ। ਸੋ ਇੱਕ ਡੈਮੋਕ੍ਰੈਟਿਕ ਵੈਲਿਊਜ਼ ਜਿਹੜੀਆਂ ਨੇ ਉਹਨੂੰ ਤਾਂ ਮੈਂ ਜਿਹੜਾ ਹੈ ਨਿਭਾਵਾਂਗਾ, ਪਰ ਉਸ ਡਿਕਟੇਟਰ ਕੋਲ ਨਹੀਂ ਡਰਾਂਗਾ। ਡੈਮੋਕ੍ਰੈਟਿਕ ਵੈਲਿਊਜ਼ ਕੀ ਨੇ, ਕਨਸਟੀਟਿਊਸ਼ਨ ਕੀ ਹੈ ਕਿ ਲੋਕਾਂ ਕੋਲ ਜਾਵਾਂਗਾ, ਲੋਕੀ ਮੇਰੇ ਕੰਮ ਨੂੰ ਜੋ ਮੈਂ ਕੀਤਾ ਹੈ ਔਰ ਮੇਰੀ ਓਨੈਸਟੀ ਜੇ ਹੈ ਤੇ ਉਹਦੇ ਆਧਾਰ ਤੇ ਵੋਟ ਪਾਉਣ। ਇਹ ਰਿਕੁਐਸਟ ਕੀਤੀ ਆ ਕੇ ਬਾਹਰ ਜਨਤਾ ਦੇ ਵਿੱਚ ਜਾਣ ਦੀ। ਔਰ ਬਾਕੀ ਤਫਸੀਲ ਨਾਲ ਇਹਨਾਂ ਦੱਸਿਆ ਸੇਠੀ ਸਾਹਿਬ ਨੇ। ਦੇਖੋ ਤੁਸੀਂ ਕਰਕਸ 'ਚ ਘਟਨਾ ਦਾ ਕਾਰਜਕ੍ਰਮ ਦੇਖੋ, ਜਿੰਨੀਆਂ ਇਵੈਂਟਸ ਹੋਈਆਂ ਨੇ, ਪਲੱਸ ਤੁਸੀਂ ਟਿੱਪਣੀਆਂ ਦੇਖੋ। ਇਹ ਜਿਹੜੀ ਬੇਲ ਹੋਈ ਹੈ ਕੇਜਰੀਵਾਲ ਜੀ ਦੀ, ਉਹਦੇ ਤੇ ਜਿਹੜੀ ਜੱਜਿਸ ਨੇ ਟਿੱਪਣੀਆਂ ਕੀਤੀਆਂ, ਉੱਥੋਂ ਬੜਾ ਕਲੀਅਰ ਹੋ ਜਾਂਦਾ ਹੈ। ਇਹ ਲੋਕਾਂ ਨੂੰ ਦੱਸਣਾ ਬਣਦਾ, ਇਸ ਕਰਕੇ ਪ੍ਰੈਸ ਕਾਨਫਰੰਸ ਹੈ। ਸਾਰੇ ਬੰਦੇ ਉਹ ਨਹੀਂ ਪੜ੍ਹਦੇ ਟੈਕਨੀਕੈਲਿਟੀਜ਼, ਡਿਟੇਲ ਜਿਹੜੀ ਹੈ, ਲੀਗੈਲਿਟੀਜ਼ ਉਹਦੇ 'ਚ ਔਰ ਉਹਦੀ ਇੰਪਲੀਕੇਸ਼ਨ ਕੀ ਨਿਕਲਦੀ ਹੈ। ਸੋ ਪਹਿਲੀ ਤਾਂ ਗੱਲ ਹੈ ਕਿ ਡੈਮੋਕ੍ਰੈਟਿਕ ਵੈਲਿਊਜ਼, ਕਿਉਂਕਿ ਇਹ ਤੇ ਚਿਰਾਗ ਬੁਝਾਉਣ ਤੇ ਆਏ ਹੋਏ ਸੀ। ਮੈਂ ਅਕਸਰ ਕਿਹਾ ਕਰਦਾ ਕਿ अब क्या आंधियां करेंगी चिरागों का फैसला, एक बुझ जाएगा तो दूसरा जग जाएगा। अगर चिरागों की हिफाजत हम कर ना सके तो रोशनी मिट जाएगी और धुआं रह जाएगा। ਚਿਰਾਗ ਕੀ ਨੇ? ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੇ। ਚਿਰਾਗ ਕੀ ਹੈ? ਚੰਗੇ ਲੀਡਰ ਨੇ। ਇਹਨਾਂ ਨੂੰ ਖਤਮ ਕਰਨ ਤੇ ਕੇਂਦਰ ਸਰਕਾਰ ਤੁਲੀ ਹੈ ਏਜੰਸੀਆਂ ਦੇ ਸਹਿਯੋਗ ਨਾਲ। ਇਦਾਂ ਨਹੀਂ ਹੋ ਸਕਦਾ। ਇਹ ਪਾਰਟੀ ਉਹੋ ਜਿਹੀ ਨਹੀਂ ਹੈ ਜਿਹੜੀ ਝੁਕ ਜਾਵੇ। ਇਹ ਜਿਹੜਾ ਡੈਮੋਕ੍ਰੈਟਿਕ ਵੈਲਿਊਜ਼ ਨੂੰ ਅੱਗੇ ਵਧਾਏਗੀ ਔਰ ਲੋਕਾਂ ਦੇ ਕੰਮ ਜਿਹੜੇ ਨੇ, ਸੋਸ਼ਲ ਵੈਲਫੇਅਰ ਦੇ ਕੰਮ ਜਾਰੀ ਰੱਖੇ।
ਪਰ ਇਸ
Parminder Singh Sethi, ਜਿਹੜੇ ਕਿ ਆਮ ਆਦਮੀ ਪਾਰਟੀ ਲੀਗਲ ਸੈੱਲ ਅੰਮ੍ਰਿਤਸਰ ਦੇ ਇੰਚਾਰਜ ਨੇ, ਉਹਨਾਂ ਨੇ Arvind Kejriwal ਨੂੰ ਮਿਲੀ ਜ਼ਮਾਨਤ ਦਾ ਧੰਨਵਾਦ ਵੀ ਕੀਤਾ ਹੈ ਸੁਪਰੀਮ ਕੋਰਟ ਦਾ, ਨਾਲੇ ਪੇਚੀਦਗੀਆਂ ਜਿਹੜੀਆਂ ਕੇਸ ਦੇ ਦੌਰੇ ਵਿੱਚ ਸੀਗੀਆਂ ਉਹ ਵੀ ਡਿਟੇਲ ਨਾਲ ਪੱਤਰਕਾਰਾਂ ਨੂੰ ਸਮਝਾਈਆਂ ਨੇ। ਕਿਸ ਤਰ੍ਹਾਂ ਉਹਨਾਂ ਨੂੰ ਹੁਣ ਤੱਕ ਨਾ ਜ਼ਮਾਨਤ ਮਿਲਣਾ, ਕਿਸ ਤਰ੍ਹਾਂ ਉਹਨਾਂ Arvind Kejriwal ਨੂੰ ਸੀਬੀਆਈ ਵੱਲੋਂ ਫਿਰ ਦੁਬਾਰਾ ਅਰੈਸਟ ਕਰ ਲੈਣਾ, ਇਹ ਸਾਰੇ ਮਾਮਲੇ ਬਾਰੇ ਉਹਨਾਂ ਨੇ ਦੱਸਿਆ ਹੈ ਕਿ Arvind Kejriwal ਇਸ ਮਾਮਲੇ ਦੇ ਵਿੱਚ ਕਿੱਥੇ ਤੱਕ ਸੀਗੇ, ਉਹਨਾਂ ਨੂੰ ਇੰਨੀ ਕਿੰਨੀ ਕਿਉਂ ਸਜ਼ਾ ਦਿੱਤੀ ਗਈ, ਲੰਬੀ ਲੰਬੀ ਦੇਰ ਜੇਲ੍ਹ 'ਚ ਰੱਖਿਆ ਗਿਆ। ਸੁਪਰੀਮ ਕੋਰਟ ਨੇ ਇਹਦਾ ਸੰਗਿਆਨ ਲਿਆ ਹੈ ਕਿ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।